ਅੰਮ੍ਰਿਤਸਰ ਦੇ ਇਲਾਕੇ ਵਿੱਚ ਇੱਕ ਗੋਲੀਆਂ ਚੱਲਣ ਦੀ ਘਟਨਾ ਸਾਹਮਣੇ ਆਈ ਹੈ, ਜਿਸ ਨਾਲ ਇਲਾਕੇ ਦੇ ਲੋਕਾਂ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ ਹੈ। ਇਹ ਘਟਨਾ ਵਿੱਚ ਜਸਪਾਲ ਸਿੰਘ ਨਾਂ ਦੇ ਨੌਜਵਾਨ ਦੇ ਲੱਤ ਵਿੱਚ ਗੋਲੀ ਲੱਗਣ ਕਾਰਨ ਜ਼ਖਮੀ ਹੋ ਗਿਆ। ਜਾਣਕਾਰੀ ਮੁਤਾਬਕ ਗੋਲੀ ਲੱਗਣ ਤੋਂ ਬਾਅਦ।
ਹਾਂਜੀ ਅੰਕਲ ਜੀ, ਆਪਣਾ ਨਾਮ ਦੱਸ ਦਿਓ ਜੀ।
ਮੇਰਾ ਨਾਮ ਰਣਜੀਤ ਸਿੰਘ ਹੈ, ਪੁੱਤਰ ਮੇਰਾ ਜਸਪਾਲ ਸਿੰਘ।
ਹਾਂਜੀ। ਹਾਂਜੀ।
ਇਹ ਪਹਿਲਾਂ ਵੀ ਸਤੰਬਰ ਦੇ ਮਹੀਨੇ ਦੇ ਵਿੱਚ ਬਾਜ਼ਾਰ 'ਚ ਲੰਘਣ ਡਿਆ ਸੀ, ਮਗਰੋਂ ਦੋ ਬੇਟੇ ਆਏ, ਉਹਨਾਂ ਗੋਲੀ ਚਲਾਈ, ਇਹ ਸਕੂਟਰੀ ਨਿਉ ਕੇ ਵਿੱਚੋਂ ਨੀਵੇਂ ਹੋ ਕੇ ਤੇ ਭਜਾ ਕੇ ਲੈ ਗਿਆ।
ਅੱਛਾ ਜੀ। ਅੱਛਾ ਜੀ।
ਉਦੋਂ ਵੀ ਇਹਦਾ ਬਚਾਅ ਹੋ ਗਿਆ ਸੀ।
ਅੱਛਾ ਜੀ।
ਅੱਜ ਫੇਰ ਇਹਨਾਂ ਕਾਰਾ ਕਰਤਾ ਬੱਚੇ ਦੇ ਤੇ ਛਰਲੇ ਲੱਗੇ ਨੇ। ਇੱਥੇ ਗੋਲ ਮੁੰਡਾ ਖਲੋਤਾ ਸੀ ਗਲੀ ਦੇ ਵਿੱਚ। ਮੈਂ ਤਾਂ ਡੇਰੋਂ ਆ ਰਿਹਾ ਬਿਆਸੋਂ, ਮੇਰੀ ਸੋਮਵਾਰ ਸੇਵਾ ਹੁੰਦੀ ਹੈ।
ਅੱਛਾ ਜੀ।
ਮੈਂ ਤਾਂ ਪਾਣੀ ਨਹੀਂ ਪੀਤਾ, ਘਰ ਬੈਗ ਰੱਖ ਕੇ ਤੇ ਮੈਂ ਇੱਧਰ ਆ ਗਿਆ ਵਾਪਸ ਵੀ ਕੀ ਗੱਲ ਬਣੀ ਹੈਗੀ।
ਕੀ ਕੰਡੀਸ਼ਨ ਕੀ ਹੈ ਤੁਹਾਡੇ ਬੇਟੇ ਦੀ ਇਸ ਵਕਤ?
ਮੈਂ ਇਹ ਦੇਖਿਆ ਨਹੀਂ, ਮੈਂ ਇਹਨੂੰ ਮਿਲਿਆ ਹੀ ਨਹੀਂ ਮੈਨੂੰ ਅਜੇ ਤੇ ਮੈਂ ਇੱਧਰ ਆ ਗਿਆ, ਮੈਨੂੰ ਪਤਾ ਨਹੀਂ ਵੀ ਕਿੱਥੇ ਆ ਕਿੱਥੇ ਨਹੀਂ ਹੈਗਾ ਜੀ।
ਅੱਛਾ, ਥਾਣੇ ਠੂਣੇ ਕੋਈ ਵੀ ਨਹੀਂ ਗਏ ਤੁਸੀਂ ਅਜੇ?
ਥਾਣੇ ਨਹੀਂ ਕੋਈ ਗਏ, ਥਾਣੇ ਹੁਣ ਗਏ ਆ ਤੇ ਕਹਿੰਦੇ ਵੀ ਕਾਰਵਾਈ ਕਰਦੇ ਹੋ, ਕੋਈ ਨਹੀਂ, ਹੁਣ ਧਿਆਨ 'ਚ ਗੱਲ ਲਿਆਂਦੀ ਹੈ, ਵੇਖੋ ਹੁਣ ਕੀ ਕਰਦੀ ਪੁਲਿਸ।
ਕਿਹੜੇ ਹਸਪੀਟਲ 'ਚ ਉਹਦਾ ਇਲਾਜ ਚੱਲ ਰਿਹਾ ਜੀ?
ਸਿਵਲ 'ਚ।
ਸਿਵਲ 'ਚ। ਤੇ ਕਿਸ ਜਗ੍ਹਾ ਤੇ ਉਹਦੇ ਗੋਲੀ ਲੱਗੀ ਹੈ?
ਹਾਂਜੀ, ਇੱਥੇ ਗਿੱਟੇ ਦੇ ਦੱਸਣ ਦੇ ਥੱਲੇ ਵਜੇ ਸ਼ਰਲੇ ਜੀ।
ਗੋਲੀ ਆ ਕਿ ਸ਼ਰਲੇ ਆ ਜੀ? ਸ਼ਰਲੇ ਵੱਜੇ ਆ। ਤੇ ਪਤਾ ਲੱਗਾ ਕਿ ਗੋਲੀ ਕਿਹਨਾਂ ਵੱਲੋਂ ਚਲਾਈ ਗਈ ਹੈ?
ਨਹੀਂ ਜੀ, ਕੋਈ ਪਤਾ ਨਹੀਂ ਲੱਗਾ ਜੀ।
ਕੁਛ ਨਹੀਂ ਪਤਾ ਲੱਗਾ, ਕੋਈ ਜਾਣਕਾਰੀ ਨਹੀਂ ਕੌਣ ਸੀ ਉਹ।
ਹਾਂਜੀ, ਕੋਈ ਨਹੀਂ, ਕੋਈ ਨਹੀਂ।
ਕਿੰਨੇ ਜਾਣੇ ਆਏ ਸੀ ਇਹ ਪਤਾ ਹੈ?
ਦੋ ਜਾਣੇ ਹੈਗੇ ਸੀ।
ਦੋ ਜਣੇ ਹੈਗੇ ਸੀ।
ਹਾਂਜੀ।
ਠੀਕ ਹੈ।
ਅ, ਜੀ ਸਰ, ਅ, ਕੀ ਮਾਮਲਾ ਕੀ ਹੋਇਆ ਸਰ, ਜਿਹੜੀ ਗੋਲੀ ਚੱਲਣ ਦੀ ਜਿਹੜੀ ਘਟਨਾ ਸਾਹਮਣੇ ਆਈ ਹੈ ਜੀ?
ਜੀ, ਇਹ ਸਾਡੇ ਕੋਲ ਜਸਪਾਲ ਸਿੰਘ ਆਪ ਹੀ ਥਾਣੇ ਆਇਆ, ਜਿਹਦੇ ਗੋਲੀ ਲੱਗੀ ਹੈ ਲੱਤ ਦੇ ਨਾਲ ਖਹਿ ਕੇ ਗਈ ਉਹਦੇ। ਉਹ ਸਾਡੇ ਕੋਲ ਥਾਣੇ ਆਇਆ ਤਕਰੀਬਨ ਪੰਦਰਾਂ ਵੀਹ ਮਿੰਟ ਪਹਿਲਾਂ, ਤੇ ਉਹਦੇ ਅਸੀਂ ਪਹਿਲਾਂ ਉਹਨੂੰ ਹਸਪੀਟਲ ਭੇਜਤਾ ਫਸਟ ਏਡ ਲਈ, ਨਾਲ ਆਪਣੇ ਮੁਲਾਜ਼ਮ ਉਹਦੇ ਨਾਲ ਭੇਜੇ ਨੇ। ਉਹਦੇ ਦੱਸਣ ਮੁਤਾਬਕ ਇਹ ਹਰਪ੍ਰੀਤ ਹੈਪੀ ਨਾਮ ਦਾ ਮੁੰਡਾ, ਇੱਕ ਉਹਦੇ ਨਾਲ ਅਣਪਛਾਤਾ ਬੰਦਾ, ਇਹ ਦੋ ਜਣੇ ਐਕਸ ਯੂ ਵੀ ਪੰਜ ਸੌ ਗੱਡੀ 'ਤੇ ਆਏ ਆ ਤੇ ਇਹਨਾਂ ਦੋ ਗੋਲੀਆਂ ਇੱਥੇ ਚਲਾਈਆਂ ਸਿੱਧੀਆਂ, ਜਿਹੜੀ ਉਹਦੀ ਲੱਤ ਦੇ ਲਾਗੇ ਲੱਗੀਆਂ ਨੇ। ਤੇ ਅਸੀਂ ਉਹ ਦੂਜੀ ਪਾਰਟੀ 'ਤੇ ਰੇਡ ਕਰਦੇ ਹੋਏ ਫਿਲਹਾਲ ਤੇ ਤੇ ਉਹਦੇ ਹੁਣ ਅੱਗੇ ਅਸੀਂ ਲਿੰਕ 'ਤੇ ਅੱਗੇ ਰੇਡ ਕਰਕੇ ਤੈਨੂੰ ਫੜ ਕੇ ਦੱਸਾਂ।
ਸਰ ਕੋਈ
ਕੀ ਕਾਰਨ ਨਿਕਲਿਆ ਸਰ ਜਿਹੜੇ ਇਹਦੇ ਗੋਲੀ ਚਲਾਈ ਗਈ ਇਹਨਾਂ ਦੀ?
ਇਹਨਾਂ ਦੀ ਲਾਗਤਬਾਜੀ ਜੀ, ਇਹਨਾਂ ਦੱਸਣ ਮੁਤਾਬਕ ਪਹਿਲਾਂ ਵੀ ਇਹਨਾਂ ਦੀ ਤਕ- ਤਕਰੀਬਨ ਤਿੰਨ ਕੁ ਮਹੀਨੇ ਪਹਿਲਾਂ ਕੋਈ ਗੱਲਬਾਤ ਹੋਈ ਸੀ, ਉਦੋਂ ਦੀ ਲਾਗਤਬਾਜੀ ਚੱਲੀ ਆ ਰਹੀ ਹੈ। ਤੇ ਹੁਣ ਇਹ ਹਰਪ੍ਰੀਤ ਦਾ ਇੱਕ ਭਰਾ ਆ, ਉਹ ਐਨ ਡੀ ਪੀ ਐਸ 'ਚ ਬੰਦ ਸੀ ਅੰਦਰ, ਤੇ ਥੋੜ੍ਹੇ ਦਿਨ ਪਹਿਲਾਂ ਬਾਹਰ ਆਇਆ। ਤੇ ਕੋਈ ਗੱਲ ਨਹੀਂ, ਅਸੀਂ ਵੇਖ ਰਹੇ ਹਾਂ ਜੀ, ਇਹਨਾਂ ਦੀ ਲਾਗਤਬਾਜੀ ਦਾ ਅਜੇ ਕਲੀਅਰ ਨਹੀਂ ਵੀ ਕਿਸ ਗੱਲੋਂ ਆ, ਉਹ ਵੀ ਗੱਲ ਕਲੀਅਰ ਕਰ ਲਾਂਗੇ।
ਸਰ ਜਿਨ੍ਹਾਂ ਵੱਲੋਂ ਗੋਲੀ ਚਲਾਈ ਗਈ ਉਹ ਕਿਸ ਜਗ੍ਹਾ ਦੇ ਰਹਿਣ ਵਾਲੇ, ਇਹਦੇ ਬਾਰੇ ਕੁਝ ਦੱਸਿਆ ਉਹਨੇ?
ਬਿਲਕੁਲ ਲਾਗੇ ਦੇ ਇੱਥੇ ਨਾਲ ਦੀ ਗਲੀ ਦੇ ਵਿੱਚ ਹੀ ਉਹਨਾਂ ਦਾ ਘਰ ਹੈ ਜੀ। ਘਰ ਅਸੀਂ ਉਹਨਾਂ ਦੇ ਜਾ ਆਏ ਹਾਂ, ਘਰ ਨੂੰ ਤਾਲੇ ਵੱਜੇ ਹੋਏ ਨੇ ਤੇ ਆ ਲਾਗੇ ਇੱਕ ਗਲੀ ਛੱਡ ਕੇ ਉਹਦਾ ਘਰ ਹੈ।
ਤੇ ਹੁਣ ਇਸ ਮਾਮਲੇ ਦੇ ਵਿੱਚ ਹੁਣ ਅ, ਟੀਮਾਂ ਬਣਾ ਕੇ ਛਾਪੇਮਾਰੀ ਕੀਤੀ ਜਾ ਰਹੀ ਉਹਨਾਂ ਨੂੰ ਫੜਨ ਵਾਸਤੇ?
ਬਿਲਕੁਲ ਜੀ, ਅਸੀਂ ਭੇਜਤੀਆਂ ਹੋਈਆਂ ਟੀਮਾਂ।
ਇਹ ਖੋਲ ਕਿੰਨੇ ਕੁ ਬਰਾਮਦ ਹੋਏ ਨੇ?
ਦੋ ਖੋਲ ਬਰਾਮਦ ਹੋਏ ਆ, ਇੱਕ ਮਿਲਣ ਨੇ ਆਪ ਹੀ ਇੱਥੋਂ ਲੈ ਕੇ ਤੇ ਸਾਨੂੰ ਪੇਸ਼ ਕੀਤੇ ਨੇ।
ਜਸਪਾਲ ਸਿੰਘ ਦੀ ਲੱਤ ਕਿੱਥੇ, ਗੋਲੀ ਕਿੱਥੇ ਵੱਜੀ, ਲੱਤ ਤੇ?
ਲੱਤ ਤਾਂ ਖਹਿ ਕੇ ਗਈ ਹੈ ਜੀ, ਉਹਨੂੰ ਹਸਪੀਟਲ ਅਸੀਂ ਮੁਲਾਜ਼ਮਾਂ ਦੇ ਨਾਲ ਹਸਪੀਟਲ ਭੇਜਤਾ ਸੀ, ਥਾਣੇ ਆਇਆ ਸੀ, ਉਹਦੇ ਨਾਲ ਹੀ ਮੁਲਾਜ਼ਮ ਆਪਣੀ ਗੱਡੀ 'ਚ ਬਿਠਾ ਕੇ ਤੇ ਉਹਨੂੰ ਅਸੀਂ ਹਸਪੀਟਲ ਲੈ ਗਏ ਹਾਂ ਵੀ ਪਹਿਲਾਂ ਉਹਦਾ ਚੈੱਕਅਪ ਕਰਾ ਲਈਏ। ਬਾਕੀ ਬਣਦੀ ਕਾਰਵਾਈ ਹੋਏਗੀ, ਬੰਦੇ ਵੀ ਫੜੇ ਜਾਣਗੇ।
ਠੀਕ ਹੈ, ਅ, ਬਿਲਕੁਲ।